ਤੂੰ ਕੀ ਡੀ ਸੀ ਲੱਗਿਆ ਹੈਂ? ਤੂੰ ਮੇਰੇ ਤੇ ਬੜਾ ਡੀ ਸੀ ਲੱਗਿਆ, ਮੈਂ ਸੱਚੀ ਹੀ ਲੱਗਿਆ ਹੋਇਆ। ਤਾਂ ਉਹ ਜਿਹੜੇ ਡੀ ਸੀ ਲੱਗਦੇ ਆ ਨਾ, ਉਹ ਆਈ ਏ ਐਸ ਅਫਸਰ ਹੁੰਦੇ ਆ। ਆਈ ਏ ਐਸ ਅਫਸਰ ਮਤਲਬ ਪੂਰੇ ਦੇਸ਼ ਦੇ ਵਿੱਚ ਇੱਕ ਸਰਵਿਸ ਹੈਗੀ ਆ, ਉਹਦੇ ਵਿੱਚ ਬਹੁਤ ਸੀਨੀਅਰ ਤੋਂ ਲੈ ਕੇ D C, S D M ਤੱਕ ਆਫੀਸਰਸ ਨੇ ਜਿਹੜੇ, ਉਹ ਉਸੇ ਸਰਵਿਸ ਦੇ ਹੁੰਦੇ ਆ। ਉਹਦੇ ਲਈ ਬੱਚਿਓ ਹਰ ਸਾਲ ਨਾ ਇੱਕ ਇਮਤਿਹਾਨ ਹੁੰਦਾ। ਮੇਰੇ ਖਿਆਲ 'ਚ ਕੁੜੀਆਂ ਨੂੰ ਦਿਖ ਨਹੀਂ ਰਿਹਾ ਜੇ, ਥੋੜ੍ਹਾ ਸਾਈਡ 'ਤੇ ਹੋ ਜਾਓ। ਜਿਵੇਂ ਆਪਾਂ ਕਿਸੇ ਵੀ ਨੌਕਰੀ ਲਈ ਕੋਈ ਪੇਪਰ ਦੇਵਾਂਗੇ, ਤੁਸੀਂ ਹੁਣ ਇੱਥੋਂ ਪੜ੍ਹਾਈ ਕਰ ਜਾਓਗੇ, ਮੰਨ ਲਓ ਪਲੱਸ ਟੂ ਕਰ ਲਈ, ਫਿਰ ਪਲੱਸ ਟੂ ਕਰਕੇ ਤੁਸੀਂ ਕਾਲਜ ਕਰ ਲਿਆ, ਗ੍ਰੈਜੂਏਸ਼ਨ ਹੋ ਗਈ, ਉਸ ਤੋਂ ਬਾਅਦ ਤੁਸੀਂ ਉਸ ਐਗਜ਼ਾਮ ਲਈ ਜਿਹਦੇ ਨਾਲ ਨੌਕਰੀ ਮਿਲੂਗੀ ਉਹਦੇ ਲਈ ਐਲੀਜੀਬਲ ਹੋ ਜਾਂਦੇ ਹੋ, ਹੈ ਨਾ? ਇਹ ਪਤਾ ਹੈ? ਤੁਹਾਡਾ ਧਿਆਨ ਮੇਰੇ 'ਚ ਹੈ ਕਿ ਉੱਧਰ? ਮੇਰੇ ਨਾਲ ਹੀ ਹੋ ਨਾ? ਤੁਸੀਂ ਪਲੱਸ ਟੂ ਬਾਅਦ ਜਾਂ ਗ੍ਰੈਜੂਏਸ਼ਨ ਬਾਅਦ ਕਿਸੇ ਨੌਕਰੀ ਲਈ ਕੋਈ ਪੇਪਰ ਦਿਓਗੇ, ਹੈ ਨਾ? ਉਹਦੇ 'ਚ ਤੁਸੀਂ ਮੰਨ ਲਓ ਕੋਈ ਇੰਸਪੈਕਟਰ ਬਣਦੇ ਹੋ, ਕਲਰਕ ਬਣਦੇ ਹੋ, ਹੈ ਨਾ, ਉਹ ਪੇਪਰ ਹੋਊਗਾ। ਇਸੇ ਤਰੀਕੇ ਨਾਲ ਇਸ ਤੋਂ ਉੱਪਰ ਹੋਰ ਜਿਹੜੇ ਇਸ ਤੋਂ ਵੀ ਸੀਨੀਅਰ ਪੋਸਟਾਂ ਨੇ, ਉਹਨਾਂ ਲਈ ਵੀ ਪੇਪਰ ਹੁੰਦਾ। ਇਸੇ ਤਰੀਕੇ ਨਾਲ ਆਈ ਏ ਐਸ ਬਣਨ ਲਈ ਵੀ ਪੇਪਰ ਹੁੰਦਾ। ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਦੇ ਵਿੱਚ ਆਉਣ ਲਈ ਵੀ ਇੱਕ ਪੇਪਰ ਹੁੰਦਾ ਹੈ, ਅਤੇ ਉਹਦੇ ਨਾਲ ਫਿਰ ਤੁਸੀਂ ਬਹੁਤ ਸੀਨੀਅਰ ਪੋਸਟ 'ਤੇ ਚਲੇ ਜਾਂਦੇ ਹੋ। ਐਸ ਡੀ ਐਮ ਤੋਂ ਸਟਾਰਟ ਕਰਦੇ ਹੋ, ਫਿਰ ਏ ਡੀ ਸੀ ਬਣਦੇ ਹੋ, ਫਿਰ ਡੀ ਸੀ ਬਣਦੇ ਹੋ, ਫਿਰ ਉੱਪਰ ਉੱਪਰ ਤੱਕ ਬਹੁਤ। ਉਹ ਹਰ ਸਾਲ ਹੁੰਦਾ ਪੇਪਰ। ਉਹਦੇ ਬਾਰੇ ਬਹੁਤ ਲੋਕਾਂ ਦੇ ਮਨ 'ਚ ਇਹੀ ਭੁਲੇਖਾ ਹੁੰਦਾ ਵੀ ਇਹ ਪੇਪਰ ਜਿਹੜਾ ਸਿਰਫ ਅੰਗਰੇਜ਼ੀ ਦੇ ਵਿੱਚ ਹੁੰਦਾ, ਜਦ ਕਿ ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਉਹ ਕੋਈ ਵੀ ਬੰਦਾ ਆਪਣੀ ਭਾਸ਼ਾ ਦੇ ਵਿੱਚ ਦੇ ਸਕਦਾ। ਮੰਨ ਲਓ ਕੇਰਲਾ ਵਾਲੇ ਮਲਿਆਲਮ ਦੇ ਵਿੱਚ ਦੇਣਗੇ, ਉੜੀਸਾ ਵਾਲੇ ਉੜੀਆ ਦੇ ਵਿੱਚ ਦੇਣਗੇ, ਹੈ ਨਾ, ਤਾਂ ਕੋਈ ਹੋਰ ਆਪਣੀ ਭਾਸ਼ਾ ਦੇ ਵਿੱਚ ਦੇ ਸਕਦਾ। ਉਵੇਂ ਆਪਾਂ ਪੰਜਾਬੀ ਦੇ ਵਿੱਚ ਵੀ ਉਸ ਪੇਪਰ ਨੂੰ ਲਿਖ ਸਕਦੇ ਹਾਂ ਅਤੇ ਉਹਦੇ 'ਚ ਕਾਮਯਾਬ ਹੋ ਸਕਦੇ ਹਾਂ। ਹੁਣ ਤੱਕ ਦੋ ਜਣੇ ਪੰਜਾਬੀ ਦੇ ਵਿੱਚ ਆਈ ਏ ਐਸ ਦਾ ਪੇਪਰ ਜਿਨ੍ਹਾਂ ਨੇ ਦਿੱਤਾ, ਜਿਵੇਂ ਵਰਿੰਦਰ ਸ਼ਰਮਾ ਸਰ, ਉਹ ਵੀ ਡੀ ਸੀ ਮਾਨਸਾ ਰਹੇ ਆ ਵੈਸੇ, ਅਤੇ ਉਹ ਪਹਿਲੇ ਸੀਗੇ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਇਹ ਇਮਤਿਹਾਨ ਪਾਸ ਕੀਤਾ ਸੀਗਾ, ਅਤੇ ਉਹਨਾਂ ਤੋਂ ਬਾਅਦ ਮੈਂ ਦੂਸਰਾ ਸੀਗਾ। ਉਹਨਾਂ ਨੇ ਦੋ ਹਜ਼ਾਰ ਨੌ ਦੇ ਵਿੱਚ ਪਾਸ ਕੀਤਾ ਸੀਗਾ, ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਪਾਸ ਕੀਤਾ ਸੀਗਾ। ਅਤੇ ਹੁਣ ਕੋਈ ਤੁਹਾਡੇ ਵਿੱਚੋਂ ਖੜ੍ਹਾ ਹੋਊਗਾ, ਜਦੋਂ ਤੁਸੀਂ ਪੜ੍ਹ ਗਏ, ਆਪਣੀ ਪ੍ਰਾਪਤੀ ਕਰ ਗਏ, ਤਾਂ ਕੋਈ ਤੀਸਰਾ, ਚੌਥਾ, ਪੰਜਵਾਂ ਅਤੇ ਇੱਦਾਂ ਦਰਜਨਾਂ ਸੈਂਕੜੇ ਹੋਣੇ ਚਾਹੀਦੇ ਨੇ ਜਿਹੜੇ ਇਸ ਪੇਪਰ ਨੂੰ ਫੇਰ ਕਲੀਅਰ ਕਰਨ ਅਤੇ ਫੇਰ ਡੀ ਸੀ ਬਣਨ। ਤਾਂ ਮੈਂ ਇਹ ਜਾਣਕਾਰੀ ਦੇਣੀ ਚਾਹੁੰਦਾ ਵੀ ਇਹ ਪੇਪਰ ਪੰਜਾਬੀ ਦੇ ਵਿੱਚ ਵੀ ਲਿਖ ਸਕਦੇ ਹਾਂ। ਕਈਆਂ ਨੂੰ ਇਹ ਲੱਗਦਾ ਹੁੰਦਾ ਕਿ ਯਾਰ ਮੈਨੂੰ ਇੰਗਲਿਸ਼ ਤਾਂ ਆਉਂਦੀ ਨਹੀਂ ਹੈਗੀ, ਜਾਂ ਮੈਂ ਬੋਲ ਨਹੀਂ ਸਕਦਾ ਹੈਗਾ, ਜਾਂ ਵਧੀਆ ਲਿਖ ਨਹੀਂ ਸਕਦਾ ਹੈਗਾ, ਫਿਰ ਮੈਂ ਇਸ ਪੇਪਰ ਦੇ ਵਿੱਚ ਕਿਵੇਂ ਕਾਮਯਾਬ ਹੋ ਸਕਦਾ? ਤਾਂ ਤੁਸੀਂ ਡੀ ਸੀ ਬਣਨ ਦਾ ਪੇਪਰ ਜੇ ਮੈਂ ਕਹਾਂ ਤਾਂ ਪੰਜਾਬੀ ਦੇ ਵਿੱਚ ਵੀ ਦੇ ਸਕਦੇ ਹੋ।
ਹੈ ਕਿਸੇ ਦੀ ਹਿੰਮਤ, ਕਿਸੇ ਦੀ ਸੋਚ, ਕਿਸੇ ਨੇ ਸੋਚਿਆ ਹੋਵੇ ਹੁਣ ਤੱਕ ਕਿ ਹਾਂ ਮੈਂ ਡੀ ਸੀ ਬਣਨਾ? ਕਿਹਨੇ ਬਣਨਾ ਡੀ ਸੀ?
ਹੱਥ ਖੜੇ ਕਰੋ ਵੀ ਜਿਹਨੇ ਵੀ ਬਣਨਾ। ਉੱਚੇ ਹੱਥ ਖੜੇ ਕਰੋ ਪੁੱਤ, ਥੋੜਾ ਜਿਹਾ ਨਹੀਂ।
ਕੁੜੀਆਂ ਜ਼ਿਆਦਾ ਹੱਥ ਖੜੇ ਕਰਨਗੀਆਂ ਮੈਨੂੰ ਲੱਗਦਾ। ਤੇ ਆਪ ਯਾਦ ਰੱਖਿਓ, ਆਪਦੇ ਕੋਲੇ ਨਾ ਲਿਖ ਕੇ ਰੱਖ ਲਓ, ਘਰੇ ਵੀ ਲਿਖ ਕੇ ਲਾ ਦਿਓ ਕਿ ਮੈਂ ਹਾਂ ਡੀ ਸੀ ਬਣਨਾ, ਹੈ ਨਾ। ਮੈਂ ਵੀ ਉਵੇਂ ਕੀਤਾ ਸੀ ਜਦੋਂ ਤੁਹਾਡੇ ਕੁ ਜਿੱਡਾ ਸੀ। ਤੁਸੀਂ ਕਿੰਨੇ ਅੱਠਵੀਂ ਨੌਵੀਂ ਵਾਲੇ ਹੋਵੋਗੇ? ਸੱਤਵੀਂ ਵਾਲੇ, ਨੌਵੀਂ ਵਾਲੇ ਵੀ ਹੈਗੇ ਨੇ? ਹੈਗੇ ਨਾਈਨਥ ਵਾਲੇ? ਹਾਂ, ਮੈਂ ਨਾਈਨਥ ਦੇ ਵਿੱਚ ਹੀ ਇਹ ਗੱਲ ਸੁਣੀ ਸੀ ਅਤੇ ਮੈਂ ਉਦੋਂ ਹੀ ਇਸ ਗੱਲ ਨੂੰ ਸੁਪਨਾ ਜਿਹਾ ਬਣਾ ਲਿਆ ਸੀਗਾ ਅਤੇ ਉਦੋਂ ਤੋਂ ਲੱਗਿਆ ਰਿਹਾ ਇਸ ਗੱਲ 'ਤੇ। ਔਰ ਇਹ ਵੀ ਕੋਈ ਗੱਲ ਨਹੀਂ ਹੈ ਕਿ ਤੁਸੀਂ ਸੋਚੋਗੇ ਜੀ ਇੱਕ ਹੀ ਜਣਾ ਡੀ ਸੀ ਬਣ ਸਕਦਾ। ਤੁਹਾਨੂੰ ਹੁਣ ਮਾਨਸੇ ਦੇ ਵਿੱਚ ਇੱਕ ਡੀ ਸੀ ਦਿੰਦਾ, ਪਰ ਪੂਰੇ ਦੇਸ਼ ਦੇ ਵਿੱਚ ਨਾ ਸੱਤ ਸੌ ਤੋਂ ਜ਼ਿਆਦਾ ਜ਼ਿਲ੍ਹੇ ਹੈਗੇ ਆ। ਇਹਦਾ ਮਤਲਬ ਜੇ ਤੁਸੀਂ ਸਾਰੇ ਵੀ ਡੀ ਸੀ ਬਣ ਜਾਓਗੇ ਤਾਂ ਵੀ ਕਿਤੇ ਨਾ ਕਿਤੇ ਲੱਗ ਜਾਓਗੇ, ਕੋਈ ਹਿਮਾਚਲ 'ਚ ਲੱਗ ਜਾਊ, ਕੋਈ ਹਰਿਆਣੇ 'ਚ ਲੱਗ ਜਾਊਗਾ, ਕੋਈ ਰਾਜਸਥਾਨ 'ਚ ਲੱਗ ਜਾਊਗਾ। ਤੁਹਾਨੂੰ ਸਾਰਿਆਂ ਨੂੰ ਵੀ ਅਕਮੋਡੇਟ ਕੀਤਾ ਜਾ ਸਕਦਾ ਜਿਹੜਾ ਵੀ ਉਹ ਪੇਪਰ ਪਾਸ ਕਰ ਲੂਗਾ। ਤਾਂ ਤੁਸੀਂ ਸਾਰੇ ਆਪਦਾ ਕੋਈ ਨਾ ਕੋਈ ਨਿਸ਼ਾਨਾ ਮਿੱਥੋ ਹੁਣ ਤੋਂ, ਕਹਿ ਦਿਆ ਕਰੋ ਬਸ, ਸਿਰਫ ਹਜੇ ਕਹਿਣ ਦੀ ਵੀ ਗੱਲ ਹੈ ਕਿ ਮੈਂ ਤਾਂ ਜੀ ਆਹ ਬਣਨਾ ਹੈ। ਚਾਹੇ ਕੋਈ ਤੁਹਾਨੂੰ ਕਿੰਨਾ ਮਰਜ਼ੀ ਮਜ਼ਾਕ ਕਰੇ ਉਸ ਗੱਲ ਦੇ ਉੱਤੇ ਫਿਰ ਵੀ ਆ ਲੈ ਆ ਗਿਆ ਵੱਡਾ ਡੀ ਸੀ, ਇਹਨੇ ਬਣਨਾ ਡੀ ਸੀ, ਹੈ ਨਾ। ਉਹ ਅਜੇ ਕਾਫੀ ਗਾਂਹ ਦੀ ਗੱਲ ਹੈ, ਹਜੇ ਤੁਸੀਂ ਕਾਫੀ ਛੋਟੇ ਹੋ, ਪਰ ਜੇ ਹੁਣ ਤੋਂ ਤੁਸੀਂ ਸੋਚ ਕੇ ਰੱਖੋਗੇ ਨਾ, ਫਿਰ ਕੋਈ ਟੀਚਰ, ਕੋਈ ਪੇਰੈਂਟਸ, ਕੋਈ ਕੋਈ ਆਫੀਸਰ ਮੇਰੇ ਵਰਗਾ ਉਹ ਤੁਹਾਨੂੰ ਗਾਈਡ ਕਰੂਗਾ ਕਿ ਹਾਂ ਜੇ ਤੂੰ ਆਹ ਬਣਨਾ ਹੈਗਾ, ਜਿਹੜਾ ਕੁਛ ਤੁਸੀਂ ਕਹਿ ਰਹੇ ਹੋ, ਤਾਂ ਉਹ ਕਿਸ ਤਰੀਕੇ ਨਾਲ ਬਣਿਆ ਜਾ ਸਕਦਾ। ਤਾਂ ਅੱਜ ਤੋਂ ਤੁਹਾਡਾ ਇਹ ਸਫ਼ਰ ਸ਼ੁਰੂ ਹੁੰਦਾ। ਤੁਸੀਂ ਆਪਦੇ ਮਨ 'ਚ ਇੱਕ ਬਣਾ ਲਓ ਗੱਲ ਕਿ ਮੈਂ ਆਹ ਪ੍ਰਾਪਤੀ ਕਰਨੀ ਹੈ ਜ਼ਿੰਦਗੀ ਦੇ ਵਿੱਚ, ਫਿਰ ਕੁਛ ਵੀ ਔਖਾ ਨਹੀਂ ਹੁੰਦਾ, ਤੁਸੀਂ ਕਰ ਸਕਦੇ ਹੋ। ਅਤੇ ਹੋਰ ਕਿਸੇ ਦਾ ਕੋਈ ਸਵਾਲ,
ਦੱਸੋ।
ਕੋਈ ਵੀ ਕੁਛ ਪੁੱਛਣਾ ਚਾਹੁੰਦਾ ਹੋਵੇ?
ਅਹ ਬੋਲ ਸਕਦੇ ਹੋ ਬੇਝਿਜਕ, ਕਿਉਂਕਿ ਸਰ ਆਪਣੇ ਸਕੂਲ ਆਏ ਹੋਏ ਆ, ਇਹ ਵੀ ਰਹਿ ਜਾਂਦੀਆਂ ਬਾਅਦ ਦੇ ਵਿੱਚ।
ਹਾਂ, ਹੁਣ ਆਪਣੇ ਕਬਜ਼ੇ 'ਚ ਆਪਣੇ ਸਕੂਲ ਆਏ ਹੋਏ ਆ ਅਤੇ ਹੁਣ ਆਪਣੇ ਤੋਂ ਭੱਜ ਨਹੀਂ ਸਕਦੇ, ਤੁਸੀਂ ਬਿਨਾਂ ਡਰੇ ਬੋਲ ਸਕਦੇ ਹੋ।
ਉੱਥੇ ਉੱਥੇ ਜਾ ਕੇ ਅਸੀਂ ਝਿਜਕਦੇ ਆ ਕਿ ਪਤਾ ਨਹੀਂ ਡੀਸੀ ਦਫ਼ਤਰ ਕੀ ਹੋਊਗਾ, ਸਾਨੂੰ ਵੜਨ ਦੇਣਗੇ ਨਾ ਦੇਣਗੇ। ਅੱਜ ਉਹਨਾਂ ਨੇ ਖੁੱਲ੍ਹਾ ਸੱਦਾ ਦਿੱਤਾ ਜਿਹਦੇ।
ਹੀ ਕਰਨੀ ਹੈ ਐਕਸਰਸਾਈਜ਼ ਕਿ ਆਪਦੇ ਮਨ 'ਚ ਸੋਚ ਕੇ ਕਿ ਮੈਂ ਜੀ ਆਹ ਬਣਨਾ ਹੈ, ਕੁਛ ਵੀ ਬਣਨਾ ਹੋਵੇ ਤੁਸੀਂ, ਕਿਸੇ ਨੇ ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਕੋਈ ਆਫੀਸਰ ਬਣਨਾ ਹੈ, ਕੋਈ ਸਿੰਗਰ ਬਣਨਾ ਹੈ, ਕੋਈ ਪਲੇਅਰ ਬਣਨਾ ਹੈ, ਕਿਸੇ ਨੇ ਐਕਟਰ ਬਣਨਾ ਹੋਊਗਾ, ਕਿਸੇ ਨੇ ਕਮੇਡੀਅਨ ਬਣਨਾ ਹੋਊਗਾ। ਅੱਛਾ ਬਾਹਰ ਹੈ, ਚੱਲ ਚਲੋ ਕੋਈ ਨਹੀਂ।
ਇਹ ਤੁਸੀਂ ਆਪਣੇ ਟੀਚਰਸ ਨੂੰ ਦੱਸੋ ਕਿ ਜੀ ਮੈਂ ਆਹ ਬਣਨਾ, ਅੱਜ ਦਾ ਦਿਨ ਤੋਂ ਇਹ ਤੈਅ ਕਰਨ 'ਤੇ ਲਾਓ। ਫਿਰ ਤੁਹਾਨੂੰ ਟੀਚਰਸ ਦੱਸਣਗੇ ਕਿ ਇਹ ਜਿਹੜਾ ਵੀ ਕੁਛ ਤੁਸੀਂ ਕਹਿ ਰਹੇ ਹੋ ਬਣਨ ਲਈ, ਉਹ ਕਿਵੇਂ ਬਣਿਆ ਜਾ ਸਕਦਾ। ਫਿਰ ਜਿਨ੍ਹਾਂ ਨੇ ਕਿਸੇ ਨੇ ਕਿਹਾ ਹੋਊਗਾ ਕਿ ਜੀ ਮੈਂ ਡੀ ਸੀ ਬਣਨਾ, ਐਸ ਡੀ ਐਮ ਬਣਨਾ, ਐਸ ਐਸ ਪੀ ਬਣਨਾ, ਡੀ ਐਸ ਪੀ ਬਣਨਾ। ਮੈਂ ਇੱਕ ਸਕੂਲ 'ਚ ਗਿਆ ਸੀ, ਉੱਥੇ ਬੜਾ ਛੋਟਾ ਜਿਹਾ ਮੁੰਡਾ ਸਿਕਸ ਕਲਾਸ ਦਾ, ਬੜੀ ਸੋਹਣੀ ਉਹਨੇ ਪੱਗ ਬੰਨੀ ਹੋਈ ਸੀ। ਮੈਂ ਉਹਨੂੰ ਪੁੱਛਿਆ, ਪੁੱਤ ਕੀ ਬਣੇਗਾ? ਕਹਿੰਦਾ ਜੀ ਡੀ ਐਸ ਪੀ। ਅਤੇ ਉਵੇਂ ਤੁਹਾਡੇ 'ਚੋਂ ਵੀ ਕੁਛ ਇਸ ਤਰ੍ਹਾਂ ਹੋਣਾ ਚਾਹੀਦਾ ਜਿਹਨੂੰ ਇਹ ਕਲੈਰਿਟੀ ਹੋਵੇ ਕਿ ਹਾਂ ਮੈਂ ਕਿੱਧਰ ਨੂੰ ਜਾਣਾ। ਫਿਰ ਰਸਤੇ ਆਪਣੇ ਆਪ ਹੀ ਬਣੀ ਜਾਂਦੇ ਨੇ। ਅੱਜ ਤੁਸੀਂ ਆਪਣੇ ਟੀਚਰਸ ਨੂੰ ਦੱਸਿਓ ਅਤੇ ਜਿਨ੍ਹਾਂ ਨੇ ਫਿਰ ਆਫੀਸਰ ਬਣਨਾ ਹੋਊਗਾ ਉਹਨਾਂ ਦੀ ਮੈਂ ਹੈਲਪ ਕਰੂੰਗਾ ਕਿ ਥੋੜ੍ਹਾ ਗਾਈਡ ਕਰ ਦੂੰਗਾ ਕਿ ਹਾਂ ਉਹ ਕਿਸ ਤਰੀਕੇ ਨਾਲ ਪੜ੍ਹਿਆ ਕਰਨ। ਮੇਰੇ ਖਿਆਲ 'ਚ ਅੱਜ ਆਪਾਂ ਇੰਨੀਆਂ ਕੁ ਗੱਲਾਂ ਨਾਲ ਹੀ ਵਿਦਾਈ ਲੈਂਦਾ ਮੈਂ ਤੁਹਾਡੇ ਤੋਂ। ਕਿਸੇ ਦਾ ਮਨ ਕਰੇ ਮੇਰੇ ਦਫ਼ਤਰ ਦੇ ਵਿੱਚ ਵਿਜ਼ਿਟ ਕਰਨ ਨੂੰ, ਕਦੇ ਮਰਜ਼ੀ ਆ ਸਕਦੇ ਹੋ, ਅਤੇ ਜਦੋਂ ਕਦੇ ਇੱਥੇ ਕੋਈ ਹੋਰ ਫੰਕਸ਼ਨ ਹੋਏਗਾ ਤਾਂ ਮੈਨੂੰ ਜਦੋਂ ਮਰਜ਼ੀ ਬੁਲਾ ਲਿਓ, ਮੈਂ ਆ ਜਾਊਂਗਾ। Thank you very much.